ਜਸ਼ਨ, ਉਹ ਯਾਰ ਆ ਤੂੰ ਭਾਂਡੇ ਕਿਉਂ ਮਾਂਜੀ ਜਾਂਦੀ ਆ?
ਤੁਸੀਂ ਆ ਗਏ? ਫਿਰ ਕੀ ਹੋ ਗਿਆ, ਘਰ ਦੇ ਕੰਮ ਨੇ।
ਨਹੀਂ ਹੋਇਆ ਤਾਂ ਕੁਛ ਨਹੀਂ, ਹਲੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਨੇ ਆਪਣੇ, ਜੇ ਕੋਈ ਆ ਗਿਆ ਆਂਢੀ ਗੁਆਂਢੀ।
ਲੈ, ਆਂਢੀ ਗੁਆਂਢੀ ਕੀ ਸਮਕਾ ਵਧੀਆ, ਅਗਲਾ ਕਹੂਗਾ ਇਹਨਾਂ ਦੇ ਨੂੰ ਕੰਮ ਵੀ ਕਰਨ ਲੱਗ ਗਈ।
ਨਹੀਂ ਕੰਮ ਯਾਰ ਐ ਚੰਗਾ ਜਿਹਾ ਨੀ ਲੱਗਦਾ, ਸੌ ਮੇਰੇ ਯਾਰ ਦੋਸਤ ਆਉਂਦੇ ਆ, ਹਲੇ ਕਹਿਣਗੇ ਕੰਮ ਵੀ ਕਰਦੀ ਫਿਰਦੀ ਆ ਇਹ।
ਫੇਰ ਕੀ ਹੁੰਦਾ ਜਸ, ਤੁਸੀਂ ਐ ਨਾ ਸੋਚਿਆ ਕਰੋ।
ਉਹ ਨਹੀਂ ਕੋਈ ਨਹੀਂ ਯਾਰ, ਆਪਾਂ ਨੇ ਕੰਮ ਵਾਲੀ ਲਾਈ ਹੋਈ ਆ, ਉਹ ਹਲੇ ਮਹੀਨਾ ਕਰਕੇ ਜਾਊਗੀ, ਨਾਲੇ ਮੰਮੀ ਤੇ ਪ੍ਰੀਤ ਹੈਗੀਆਂ, ਤੂੰ ਛੱਡ।
ਉਹ ਯਾਰ ਨਹੀਂ, ਮੈਨੂੰ ਕਰ ਲੈਣ ਦਿਓ।
ਉਹ ਨਹੀਂ ਚੰਗਾ ਨਹੀਂ ਲੱਗਦਾ ਜਸ਼ਨ, ਛੱਡ, ਹਲੇ ਬਾਅਦ ਚ ਕਰ ਲਿਆ ਕਰੀ, ਕੋਈ ਨਹੀਂ, ਸਾਰੀ ਉਮਰ ਤਾਂ ਇਹੀ ਕਰਨੇ ਆ।
ਮੇਰੀ ਗੱਲ ਤਾਂ ਸੁਣੋ, ਪ੍ਰੀਤ ਦਾ ਨਾ ਸਿਰ ਦਰਦ ਹੋਈ ਜਾਂਦਾ, ਮੈਂ ਕਿਹਾ ਚਲ ਕਿੱਡੀ ਗੱਲ ਆ, ਮੈਂ ਕਰ ਦਿੰਨੀ ਆ।
ਚੱਲ ਕੋਈ ਨਹੀਂ, ਉਹ ਕਰ ਜੂਗੀ, ਕੰਮ ਵਾਲੀ ਕਰ ਜੂ, ਤੂੰ ਛੱਡ, ਚੰਗਾ ਨਹੀਂ ਲੱਗਦਾ ਐਵੇਂ, ਆ ਜਾ। ਐਵੇਂ ਜੇ ਕੋਈ ਰਿਸ਼ਤੇਦਾਰ ਆ ਗਿਆ, ਉਹ ਕਹਿਣਗੇ 4 ਦਿਨ ਹਲੇ ਵਿਆਹ ਨੂੰ ਹੋਏ ਨੇ, ਭਾਂਡੇ ਵੀ ਮਾਂਜੀ ਜਾਂਦੇ।
ਹੈਂ, ਇਹ ਤੋਂ ਕੀ ਕਰਾਊਗਾ? ਚੰਗੀ ਭਲੀ ਭਾਂਡੇ ਮਾਂਜੀ ਜਾਂਦੇ ਸੀ, ਮਸਾਂ ਤਾਂ ਮੈਂ ਮਿੱਠੀਆਂ ਮਾਰ ਕੇ ਭਾਂਡੇ ਮਾਂਜਣ ਲਾਈ ਸੀ।